ਸਵਾਗਤ ਹੈ ਜੀ ਤੁਹਾਡਾ ਸਭ ਦਾ ਸਾਡੇ YouTube channel ਰੰਗ ਪੰਜਾਬ ਦੇ ਵਿੱਚ। ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਜੀ ਇੱਕ ਬਹੁਤ ਪਿਆਰਾ ਜਿਹਾ ਪੰਜਾਬੀ ਲੋਕ ਗੀਤ। ਉਮੀਦ ਕਰਦੇ ਹਾਂ ਕਿ ਤੁਸੀਂ ਇਸ ਨੂੰ ਪਸੰਦ ਕਰੋਗੇ। ਜੇਕਰ ਤੁਹਾਨੂੰ ਇਹ ਲੋਕ ਗੀਤ ਪਸੰਦ ਆਉਂਦਾ ਤਾਂ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਕਿ ਤੁਹਾਨੂੰ ਇਹ ਲੋਕ ਗੀਤ ਕਿਹੋ ਜਿਹਾ ਲੱਗਿਆ। ਆਜੋ ਫਿਰ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ। ਮੇਰਾ ਖੂਹੇ ਤੇ ਗੜਵਾ ਰਹਿ ਗਿਆ ਵੇ ਲਾਲ, ਮੇਰਾ ਖੂਹੇ ਤੇ ਗੜਵਾ ਰਹਿ ਗਿਆ ਵੇ ਲਾਲ, ਕੋਈ ਆਉਂਦਾ ਜਾਂਦਾ ਲੈ ਗਿਆ ਵੇ ਲਾਲ, ਕੋਈ ਆਉਂਦਾ ਜਾਂਦਾ ਲੈ ਗਿਆ ਵੇ ਲਾਲ। ਤੇਰੀ ਮਾਂ ਨੇ ਸਾਡੇ ਨਾਲ ਕੀਤੀਆਂ ਜੋ ਲਾਲ, ਤੇਰੀ ਮਾਂ ਨੇ ਸਾਡੇ ਨਾਲ ਕੀਤੀਆਂ ਜੋ ਲਾਲ, ਅਸੀਂ ਘੋਲ ਸ਼ਰਬਤ ਵਾਂਗ ਪੀਤੀਆਂ ਵੇ ਲਾਲ, ਅਸੀਂ ਘੋਲ ਸ਼ਰਬਤ ਵਾਂਗ ਪੀਤੀਆਂ ਵੇ ਲਾਲ। ਜਦੋਂ ਵਸਾਂਗੇ ਦਿਲਾਂ ਦੀਆਂ ਦੱਸਾਂਗੇ ਵੇ ਲਾਲ, ਜਦੋਂ ਵਸਾਂਗੇ ਦਿਲਾਂ ਦੀਆਂ ਦੱਸਾਂਗੇ ਵੇ ਲਾਲ। ਮੇਰਾ ਖੂਹੇ ਤੇ ਗੜਵਾ ਰਹਿ ਗਿਆ ਵੇ ਲਾਲ, ਮੇਰਾ ਖੂਹੇ ਤੇ ਗੜਵਾ ਰਹਿ ਗਿਆ ਵੇ ਲਾਲ, ਕੋਈ ਆਉਂਦਾ ਜਾਂਦਾ ਲੈ ਗਿਆ ਵੇ ਲਾਲ, ਕੋਈ ਆਉਂਦਾ ਜਾਂਦਾ ਲੈ ਗਿਆ ਵੇ ਲਾਲ। ਤੇਰੀ ਭੈਣ ਨੇ ਸਾਡੇ ਨਾਲ ਕੀਤੀਆਂ ਜੋ ਲਾਲ, ਤੇਰੀ ਭੈਣ ਨੇ ਸਾਡੇ ਨਾਲ ਕੀਤੀਆਂ ਜੋ ਲਾਲ, ਅਸੀਂ ਘੋਲ ਸ਼ਰਬਤ ਵਾਂਗ ਪੀਤੀਆਂ ਵੇ ਲਾਲ, ਅਸੀਂ ਘੋਲ ਸ਼ਰਬਤ ਵਾਂਗ ਪੀਤੀਆਂ ਵੇ ਲਾਲ। ਜਦੋਂ ਵਸਾਂਗੇ ਦਿਲਾਂ ਦੀਆਂ ਦੱਸਾਂਗੇ ਵੇ ਲਾਲ, ਜਦੋਂ ਵਸਾਂਗੇ ਦਿਲਾਂ ਦੀਆਂ ਦੱਸਾਂਗੇ ਵੇ ਲਾਲ। ਮੇਰਾ ਖੂਹੇ ਤੇ ਗੜਵਾ ਰਹਿ ਗਿਆ ਵੇ ਲਾਲ, ਮੇਰਾ ਖੂਹੇ ਤੇ ਗੜਵਾ ਰਹਿ ਗਿਆ ਵੇ ਲਾਲ, ਕੋਈ ਆਉਂਦਾ ਜਾਂਦਾ ਲੈ ਗਿਆ ਵੇ ਲਾਲ, ਕੋਈ ਆਉਂਦਾ ਜਾਂਦਾ ਲੈ ਗਿਆ ਵੇ ਲਾਲ।
ਤੇਰੀ ਭਾਬੋ ਨੇ ਸਾਡੇ ਨਾਲ ਕੀਤੀਆਂ ਵੇ ਲਾਲ, ਤੇਰੀ ਭਾਬੋ ਨੇ ਸਾਡੇ ਨਾਲ ਕੀਤੀਆਂ ਵੇ ਲਾਲ। ਅਸੀਂ ਘੋਲ ਸ਼ਰਬਤ ਵਾਂਗ ਪੀਤੀਆਂ ਵੇ ਲਾਲ, ਅਸੀਂ ਘੋਲ ਸ਼ਰਬਤ ਵਾਂਗ ਪੀਤੀਆਂ ਵੇ ਲਾਲ। ਜਦੋਂ ਵਸਾਂਗੇ ਦਿਲਾਂ ਦੀਆਂ ਦੱਸਾਂਗੇ ਵੇ ਲਾਲ, ਜਦੋਂ ਵਸਾਂਗੇ ਦਿਲਾਂ ਦੀਆਂ ਦੱਸਾਂਗੇ ਵੇ ਲਾਲ। ਮੇਰਾ ਖੂਹੇ ਤੇ ਗੜਵਾ ਰਹਿ ਗਿਆ ਵੇ ਲਾਲ, ਮੇਰਾ ਖੂਹੇ ਤੇ ਗੜਵਾ ਰਹਿ ਗਿਆ ਵੇ ਲਾਲ।